ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ ਸਾਥੀ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ police ਨੇ ਨਸ਼ਾ ਤਸਕਰੀ ਖਿਲਾਫ ਸਖਤ ਕਾਰਵਾਈ ਕਰਦਿਆਂ ਅਠਾਈ ਕਿਲੋ ਅੱਸੀ ਗ੍ਰਾਮ ਅਫੀਮ ਸਮੇਤ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ ਔਰ ਇਹ ਵੱਡੀ ਸਫਲਤਾ ਦੱਸੀ ਜਾ ਰਹੀ ਹੈ। ਦੱਸ ਦਈਏ, ਜੋ ਹਾਲੇ ਤੱਕ ਦੀ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ ਕਿ ਅਠਾਰਾਂ ਅਕਤੂਬਰ ਨੂੰ inspector Neeraj Chaudhary, incharge C I A A S I Nirmal Singh ਅਤੇ ਉਹਨਾਂ ਦੀ ਟੀਮ ਵੱਲੋਂ Nawanshahr ਬਾਈਪਾਸ ਮਹਾਲੋ ਤੇ ਨਾਕਾਬੰਦੀ ਦੌਰਾਨ ਇੱਕ Hyundai Creta P B zero ਅੱਠ F J ਚਾਰ ਅੱਠ ਮਤਲਬ ਅੱਠ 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 ਨੂੰ ਰੋਕਿਆ ਗਿਆ। ਗੱਡੀ ਦੀ ਤਲਾਸ਼ੀ ਕਰਨ ਤੇ ਗੇਅਰ ਲੀਵਰ ਕੋਲ ਪੰਜਾਹ ਪੁਆਇੰਟ ਛਿਆਲੀ ਗ੍ਰਾਮ ਅਫੀਮ ਬਰਾਮਦ ਹੋਈ। ਡਰਾਈਵਰ ਦੀ ਪਛਾਣ ਇੰਦਰਜੀਤ ਸਿੰਘ ਵਾਸੀ ਚੱਕ ਠੱਠੀਆਂ, ਜ਼ਿਲ੍ਹਾ ਅੰਮ੍ਰਿਤਸਰ ਵਜੋਂ ਹੋਈ। ਉਸ ਦੇ ਖਿਲਾਫ ਮੁਕੱਦਮਾ ਨੰਬਰ ਦੋ ਸੌ ਛੱਬੀ ਮਿਤੀ ਅਠਾਰਾਂ ਦਸ ਦੋ ਹਜ਼ਾਰ ਪੱਚੀ ਅਧੀਨ ਐਨਡੀਪੀਐਸ ਐਕਟ ਤਹਿਤ ਥਾਣਾ ਸਿਟੀ Nawanshahr ਵਿੱਚ ਦਰਜ ਕੀਤਾ ਗਿਆ। ਤਫਤੀਸ਼ ਦੌਰਾਨ police ਨੇ ਦੋਸ਼ੀ ਦੇ ਘਰ ਪਿੰਡ ਚੱਕ ਠੱਠੀਆਂ ਤੋਂ ਛੇ ਕਿਲੋ ਅੱਠ ਸੌ ਸੱਤਰ ਗ੍ਰਾਮ ਅਫੀਮ ਬਰਾਮਦ ਕੀਤੀ। ਪੁੱਛਗਿੱਛ ਦੌਰਾਨ ਦੋਸ਼ੀ ਨੇ ਮੰਨਿਆ ਕਿ ਉਹ ਕਾਫੀ ਸਮੇਂ ਤੋਂ ਅਫੀਮ ਦੀ ਸਪਲਾਈ ਕਰਦਾ ਹੈ ਅਤੇ ਉਸ ਦਾ ਸਾਥੀ ਦਵਿੰਦਰ ਕੁਮਾਰ ਉਰਫ ਲਾਲਾ ਵਾਸੀ ਸਲੋ ਰੋਡ Nawanshahr ਵੀ ਇਸ ਧੰਦੇ ਵਿੱਚ ਸ਼ਾਮਲ ਹੈ। ਦੋਸ਼ੀ ਦੇ ਖੁਲਾਸੇ ਅਨੁਸਾਰ ਪਿੰਡ ਕੰਗ ਥਾਣਾ ਰਾਹੋਂ ਵਿਖੇ ਲਾਲਾ ਦੇ ਘਰ ਦੇ ਗੇਟ ਕੋਲ ਦੱਬੀ ਹੋਈ ਇੱਕੀ ਕਿਲੋ ਇੱਕ ਸੌ ਸੱਠ ਗ੍ਰਾਮ ਅਫੀਮ ਹੋਰ ਬਰਾਮਦ ਕੀਤੀ ਗਈ। ਇਸ ਤਰ੍ਹਾਂ ਕੁੱਲ ਅਠਾਈ ਕਿਲੋ ਅੱਸੀ ਪੁਆਇੰਟ ਛਿਆਲੀ ਗ੍ਰਾਮ ਅਫੀਮ ਜ਼ਬਤ ਕੀਤੀ ਗਈ ਹੈ। ਦਵਿੰਦਰ ਕੁਮਾਰ ਉਰਫ ਲਾਲਾ ਨੂੰ ਵੀ ਇਸ ਕੇਸ ਵਿੱਚ ਨਾਮਜ਼ਦ ਕੀਤਾ ਗਿਆ, ਜੋ ਇਸ ਸਮੇਂ ਕਿਸੇ ਹੋਰ ਮਾਮਲੇ ਵਿੱਚ ਜੇਲ੍ਹ ਵਿੱਚ ਬੰਦ ਹੈ। ਤਾਂ ਇਹ ਜਿਹੜੀ ਹਾਲੇ ਤੱਕ ਜਾਣਕਾਰੀ ਸਾਡੇ ਤੱਕ ਪਹੁੰਚੀ ਆ, ਬਾਕੀ ਤੁਹਾਨੂੰ ਮੌਕੇ ਤੇ ਤਸਵੀਰਾਂ ਦਿਖਾਣੇ ਜਦੋਂ ਐਸਪੀ ਸਰਬਜੀਤ ਸਿੰਘ ਬਾਹੀਆ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ।
ਮਾਨਯੋਗ ਡੀਜੀ ਸਾਹਿਬ ਵੱਲੋਂ ਔਰ ਐਸਐਸਪੀ ਡਾਕਟਰ ਮਹਿਤਾਬ ਸਿੰਘ ਵੱਲੋਂ ਕਲੀਅਰ ਕੱਟ ਇਨਸਟਰਕਸ਼ਨਸ ਹੈਗੀਆਂ ਵੀ ਜਿਹੜਾ ਵੀ ਬੰਦਾ ਆਪਾਂ ਫੜਦੇ ਆ, ਉਹਦੀ ਥੋਰੋਲੀ ਪੁੱਛਗਿੱਛ ਹੋਵੇ। ਔਰ ਇਸ ਕੇਸ ਵਿੱਚ ਵੀ ਆਪਾਂ ਜਿਹੜੀ ਸਟਾਰਟਿੰਗ ਹੋਈ ਸੀ, ਸਿਰਫ ਪੰਜਾਹ ਗ੍ਰਾਮ ਓਪੀਅਮ ਫੜੀ ਸੀ, ਅਹ ਸੀਗਾ ਆਪਣੇ ਬਾਹਰ ਮਹਾਲੋਂ ਦੇ ਲਾਗੇ ਨਾਕਾ ਲਾਇਆ ਹੋਇਆ ਸੀ ਨਿਰਮਲ ਨੇ। ਤੇ ਪੰਜਾਹ ਗ੍ਰਾਮ ਤੋਂ ਬਾਅਦ ਜਦੋਂ ਅਸੀਂ ਇਹਦੀ ਪੁੱਛਗਿੱਛ ਸਟਾਰਟ ਕੀਤੀ ਵੀ ਐਡੀ ਦੂਰੋਂ ਬੰਦਾ ਪੰਜਾਹ ਗ੍ਰਾਮ ਤਾਂ ਪੋਸੀਬਲ ਨਹੀਂ ਲੱਗਦਾ ਸਾਨੂੰ। ਉਸ ਪੁੱਛਗਿੱਛ ਦੇ ਵਿੱਚ ਅਹ, ਗੱਲ ਕਲੀਅਰ ਹੋਈ ਵੀ ਅਪਰੋਕਸੀਮੇਟਲੀ ਸੱਤ ਕਿਲੋ ਦੇ ਲਾਗੇ ਇਹਨੇ ਜੋ ਕਨਫੈਸ ਕੀਤਾ ਵੀ ਮੇਰੀ ਪਿੰਡ ਠੱਠੀਆਂ ਹੈਗੀਆਂ ਬਿਆਸ ਥਾਣੇ 'ਚ, ਉੱਥੇ ਪਿਆ ਹੈਗਾ ਸਮਾਨ। ਉਹ ਸੱਤ ਕਿਲੋ ਰਿਕਵਰ ਹੋ ਗਈ। Then ਫਿਰ ਹਾਲੇ ਅਹ, ਸਾਨੂੰ ਤਸੱਲੀ ਨਹੀਂ ਹੋਈ ਸੀ ਵੀ ਇਹ ਸਮਾਨ ਵੱਡਾ ਸਮਗਲਰ ਲੱਗਦਾ। Then ਫਿਰ ਇਹਨੇ ਆਪਣਾ ਅਹ, ਦੁਬਾਰਾ ਫਿਰ ਡਿਸਕਲੋਜ਼ਰ ਕੀਤੀ ਵੀ ਮੇਰਾ ਇੱਥੇ ਇੱਕ ਸਾਥੀ ਹੈਗਾ ਜਿਹੜਾ ਆਲਰੇਡੀ ਦੋ ਤਿੰਨ ਦਿਨ ਪਹਿਲਾਂ ਅਸੀਂ ਉਹਨੂੰ ਰਾਉਂਡ ਅਪ ਕੀਤਾ ਸੀਗਾ, ਦਵਿੰਦਰ ਹੈਗਾ।
ਜਿਹੜਾ ਕਿ ਪਹਿਲਾਂ ਭਗੌੜਾ ਸੀਗਾ, ਅਹ ਤੁਹਾਨੂੰ ਯਾਦ ਹੋਊਗਾ ਗਿਆਰ੍ਹਵੇਂ ਮਹੀਨੇ ਇੱਕ ਐਫ I R ਦਰਜ ਕੀਤੀ ਸੀ ਸੀਆਈ ਨੇ ਅਹ ਦਸ ਕੁਇੰਟਲ ਪੌਪੀਜ਼। ਉਹਦੇ ਵਿੱਚ ਇੱਕ ਕਾਰ ਇਨੋਵਾ ਦੇ ਵਿੱਚ ਦੋ ਬੰਦੇ ਭੱਜ ਗਏ ਸੀ। ਉਹ ਦਵਿੰਦਰ ਨੂੰ ਅਹ ਜਦੋਂ ਉਹਦੀ ਜੁਆਇੰਟਲੀ ਹੋਇਆ ਤੇ ਉਹਦੇ 'ਚ ਗੱਲ ਹੋਈ ਵੀ ਇਹ ਦਵਿੰਦਰ ਨੇ ਕੋਈ ਸਮਾਨ ਉਹਦੇ ਕੋਲ ਵੀ ਰੱਖ ਕੇ ਗਿਆ ਹੋਇਆ ਹੈ। ਉਹਦੀ ਜਦੋਂ ਕੌਣ- ਉਹ ਦੁਬਾਰਾ ਉਸ ਜਗ੍ਹਾ ਤੇ ਪਹੁੰਚੇ ਤੇ ਉਹ ਵੀਹ ਕਿਲੋ ਪਲੱਸ ਕੁਛ ਗ੍ਰਾਮ ਉਹ ਸਮਾਨ, ਇੱਕੀ ਕਿਲੋ ਇੱਕ ਸੌ ਸੱਠ ਗ੍ਰਾਮ ਉਹ ਸਮਾਨ ਸਾਨੂੰ ਦੁਬਾਰਾ ਕੰਗ ਪਿੰਡ ਤੋਂ ਜਿਹੜੇ ਉਹਦਾ ਅਹ, ਸੀਗਾ ਪਲਾਟ, ਉੱਥੇ ਇਹਨਾਂ ਨੇ ਦੱਬੀ ਹੋਈ ਸੀ। Then ਫਿਰ ਉੱਥੋਂ ਇਹ ਟੋਟਲ ਜੋ ਵੱਖ-ਵੱਖ ਟਾਈਮ ਤੇ ਤਿੰਨ ਦਿਨਾਂ 'ਚ ਇਹ ਰਿਕਵਰੀ ਹੋਈ ਆ, ਇਹ ਅਪਰੋਕਸੀਮੇਟਲੀ ਹੋ ਗਈ ਅਠਾਈ ਕਿਲੋ ਦੇ ਪਲੱਸ ਹੋ ਗਈ ਆ। ਟੋਟਲ ਅਠਾਈ ਕਿਲੋ ਅੱਸੀ ਗ੍ਰਾਮ ਦੇ ਲਾਗੇ ਇੱਕ ਸਾਰੀ ਰਿਕਵਰੀ ਹੋ ਗਈ ਹੈ। ਤੇ ਇਹਦੇ ਵਿੱਚ ਅਹ, ਇੰਦਰਜੀਤ ਜਿਹੜਾ ਹੈਗਾ, ਇਹ ਤਾਂ ਪਹਿਲਾਂ ਟਰੱਕ ਡਰਾਈਵਰ ਸੀਗਾ, ਬਾਅਦ ਵਿੱਚ ਇਹਨੇ ਆਪਣਾ ਟਰੱਕ ਲੈ ਲਿਆ। ਇਸੇ ਤਰ੍ਹਾਂ ਜਿਹੜਾ ਦਵਿੰਦਰ ਸੀਗਾ, ਇੰਦਰਜੀਤ ਪਹਿਲਾਂ ਡਰਾਈਵਰ ਸੀ ਤੇ ਉਹਨੇ ਟਰੱਕ ਆਪਣਾ ਲੈ ਲਿਆ। ਇਦਾਂ ਹੀ ਦਵਿੰਦਰ ਨੇ ਇੱਕ ਟਰੱਕ ਆਪਣਾ, ਉਹਦਾ ਇੱਕ ਡਰਾਈਵਰ ਸੀਗਾ, ਉਹਨੂੰ ਲੈ ਕੇ ਉਹਦੇ ਨਾਲ ਦੇ ਦਿੱਤਾ। ਉਹਦੇ 'ਚ ਵੀ ਉਹ ਪੌਪੀਸ ਦਾ ਕੰਮ ਕਰਦੇ ਸੀ ਔਰ ਹਾਲੇ ਇਹਦੀ ਬੈਕਵਰਡ ਫਾਰਵਰਡ ਤੇ ਸਾਡਾ ਕੰਮ ਚੱਲ ਰਿਹਾ ਹੈ।
ਇਹ ਦੋਨੋਂ ਸਰ ਹੈ ਕਿੱਥੇ?
ਨਹੀਂ, ਜਿਹੜਾ ਇੰਦਰਜੀਤ ਹੈਗਾ ਇਹਦਾ ਠੱਠੀਆਂ ਦਾ ਆ, ਬਿਆਸ ਥਾਣੇ 'ਚ ਪਿੰਡ ਪੈਂਦਾ, ਤੇ ਜਿਹੜਾ ਦਵਿੰਦਰ ਆ ਉਹ ਇੱਥੋਂ ਦਾ ਹੀ ਹੈ, ਅ, ਨਵੇਂ ਸ਼ਹਿਰ ਦਾ।
ਨਵੇਂ ਸਰ। ਪਹਿਲੇ ਕੋਈ ਮਾਮਲੇ ਦਰਜ ਨੇ?
ਹਾਂ ਹਾਂ ਦਵਿੰਦਰ ਤੇ ਟੋਟਲ ਇਹ ਮੁਕੱਦਮਾ ਐਂਟਰ ਕਰਕੇ ਚਾਰ ਮੁਕੱਦਮੇ ਹੋ ਗਏ।
ਕਿੰਨੇ? Sir, N D P S
Sir, Nawanshahr supply, Nawanshahr supply
ਇਹ ਸਾਰੇ ਐਨਡੀ ਦੇ ਆ। ਐਮਪੀ ਚ ਇੱਕ ਦਰਜ ਹੋਇਆ ਹੈ ਤੇ ਇੱਕ ਦੋ ਰਾਹੋਂ ਹੈ, ਇੱਕ ਰਾਜਸਥਾਨ ਹੈ।
Nawanshahr ਤੁਸੀਂ ਦਿੱਲੀ ਸਪਲਾਈ।
ਇਹ ਕਰਦੇ ਸੀ ਜਿਹੜਾ ਇਹ ਦਵਿੰਦਰ, ਉਹ ਨਵੇਂ ਸ਼ਹਿਰ ਦੇ ਵਿੱਚ ਹੀ ਸਪਲਾਈ ਕਰਦਾ ਸੀ। Nawanshahr, ਫਿਲੌਰ, ਜਲੰਧਰ ਦਾ ਏਰੀਆ ਕੁਛ ਹੈਗਾ।
ਰਿਮਾਂਡ ਲੈ ਰਹੇ ਹੋ?
ਉਹਨਾਂ ਕੇਸਾਂ 'ਚ ਸਰ ਉੱਥੇ ਪੇਸ਼ ਹੋ ਗਿਆ ਕਿ ਉੱਥੇ ਭਗੌੜਾ ਹੀ ਹੈ, ਜਿੱਦਾਂ ਜਿਹੜੇ ਬਾਹਰਲੇ ਕੇਸ ਦੱਸਦੇ?
ਕਿ ਨਹੀਂ, ਉੱਥੋਂ ਵੀ ਭਗੌੜਾ ਹੀ ਹੈ, ਉੱਥੋਂ ਵੀ ਸਾਰੀ ਜਗ੍ਹਾ ਤੋਂ ਭਗੌੜਾ ਹੀ ਸੀਗਾ।
ਰਿਮਾਂਡ ਲੈਣਾ?
ਇੰਦਰਜੀਤ ਤੇ ਸਰ ਕਿੰਨੇ ਮਾਮਲੇ ਹੈ ਜੀ?
ਉਹਦੇ ਤੇ ਪਹਿਲਾ ਪਰਚਾ ਹੈ ਜੀ।
ਪਹਿਲਾ ਵਾ।
ਹਾਂ, ਇਹਦੇ ਤੇ ਕੋਈ ਮੁਕੱਦਮਾ ਦਰਜ ਨਹੀਂ ਹੈ, ਯਾਨੀ ਕਿ ਅਹ, ਨਵਾਂ ਸਮਗਲਰ ਕਹਿ ਲਈਏ ਆਪਾਂ ਵੀ ਇਹ, ਜਿਹੜਾ ਕਿ ਪਿਛਲੇ ਕਾਫੀ ਟਾਈਮ ਤੋਂ, ਅਪਰੋਕਸੀਮੇਟਲੀ ਤਿੰਨ ਤੋਂ ਚਾਰ ਸਾਲ ਤੋਂ।
ਇਹ ਹਾਥੀ ਪਹਿਲੀ ਵਾਰੀ ਆਇਆ ਜਾਂ ਇਹਦਾ ਨਵਾਂ ਹੀ ਸ਼ੁਰੂ ਕੀਤਾ? ਕਿਉਂਕਿ ਇਹਨਾਂ ਨੇ ਟਰੱਕ ਵੀ ਲਿਆ।
ਨਹੀਂ ਨਹੀਂ ਨਹੀਂ, ਕੰਮ ਤਾਂ ਪੁਰਾਣਾ ਕਰਦਾ ਇਹ।
ਹਾਂ, ਕੰਮ
ਦਵਿੰਦਰ ਦਾ ਪੁਰਾਣਾ ਸਾਥੀ ਹੈ ਜਿਹੜਾ ਦਵਿੰਦਰ, ਪਿਛਲੇ ਸਾਲ ਪਰ ਹੱਥ ਪਹਿਲੀ ਵਾਰੀ ਆਇਆ।
ਹੱਥ ਪਹਿਲੀ ਵਾਰੀ ਆਇਆ।
ਪਤਾ ਲੱਗਾ ਸਰ, ਕਿੱਥੋਂ ਲੈ ਕੇ ਆਏ ਸੀ ਮਾਲ ਇਹ?
ਇਹ ਐਮਪੀ ਤੋਂ ਐਮਪੀ ਤੋਂ ਲੈ ਕੇ ਆਏ।
ਰਿਮਾਂਡ ਲੈ ਰਹੇ ਹੋ ਸਰ ਇਹਨਾਂ ਦਾ?
ਹਾਂਜੀ, ਚੱਲ ਰਹੀ ਹੈ ਇਨਵੈਸਟੀਗੇਸ਼ਨ ਸਾਡੀ, ਹਲੇ ਔਨ ਗੋਇੰਗ ਹੈ।
ਔਰ ਵੀ ਨਾਲ ਕੋਈ ਐਸਾ ਸਹਿਯੋਗੀ ਕੋਈ?
ਮੈਂ ਕਿਹਾ ਜੀ, ਜਿੰਨੇ ਵੀ ਹੋਣਗੇ ਸਾਰੇ ਆਉਣਗੇ, ਕਿਉਂਕਿ ਬੈਕਵਰਡ ਜਿਹੜੇ ਆ ਗਏ ਉਹ ਵੀ ਆਉਣਗੇ, ਜਿਹੜੇ ਫਾਰਵਰਡ ਉਹ ਵੀ ਆਉਣਗੇ। ਕੋਈ ਇਹਨਾਂ ਦੇ ਸਪੋਰਟ ਕਰਦਾ ਸੀ, ਕੀ ਸੀ, ਸਾਰਿਆਂ ਨੂੰ ਇਨਵੈਸਟੀਗੇਸ਼ਨ ਚ ਲਿਆਵਾਂਗੇ।
ਇਸ ਮਾਮਲਾ ਕਿੰਨਿਆਂ ਦੇ ਦਰਜ ਹੋਇਆ ਸਰ? ਇੰਦਰ ਤਾਂ ਗ੍ਰਿਫਤਾਰ ਹੋ ਗਿਆ।
ਇਹਦੇ ਤੇ ਦਵਿੰਦਰ ਵੀ ਨੋਮੀਨੇਟ ਹੋ ਗਿਆ ਜੀ।
ਨੋਮੀਨੇਟ ਹੋਇਆ।
ਯੈਸ, ਕਿਉਂਕਿ ਉਹਦੀ ਅ, ਦੂਸਰੇ ਕੇਸ 'ਚ ਹੈਗਾ ਨਾ, ਉਹ ਸਦਰ ਦਾ ਕੇਸ ਹੈ।
ਉਹਦੀ ਗ੍ਰਿਫਤਾਰੀ ਬਾਕੀ ਹੈ।
ਠੀਕ ਹੈ।
ਇਹਦੇ ਚ ਹਾਲੇ ਅਸੀਂ ਗ੍ਰਿਫਤਾਰੀ ਪਾਉਣੀ ਆ। ਹਾਂਜੀ, ਉਹ ਇਹਦੇ ਚ ਜਾਣੀ ਕਿ ਰਿਮਾਂਡ ਲੈਣੇ ਹਨ।
ਉਹ ਜੇਲ੍ਹ ਤੋਂ ਬਾਹਰ ਹੈ ਦੇਵਿੰਦਰ?
ਦਵਿੰਦਰ ਅ, ਜੇਲ੍ਹ 'ਚ।
ਜੇਲ੍ਹ।
ਹਾਂ, ਨਹੀਂ, ਆ ਜਾਓ, ਹੁਣ ਲੈਣੇ ਆ ਉਹਨੂੰ, ਕਿਉਂਕਿ ਉਹ ਸਦਰ ਵਾਲੇ ਕੇਸ 'ਚ ਹੈ ਨਾ, ਜੁਡੀਸ਼ੀਅਲ ਹੋ ਗਿਆ ਉਹਦਾ।